ਘਰ ਕੀ ਨਾਰ ਤਿਆਗੈ ਅੰਧਾ, ਪਰ ਨਾਰੀ ਸਿਉ ਘਾਲੈ ਧੰਧਾ।
ਘਰ ਕੀ ਨਾਰ ਤਿਆਗੈ ਅੰਧਾ। ਜਿਹੜੀ ਘਰ ਕੀ ਮੱਤ ਹੈ, ਅੰਤਰਾਤਮਾ ਦੀ ਆਵਾਜ਼ ਹੈ, ਇਹ ਘਰ ਕੀ ਯਾਨੀ ਆਤਮ ਗਿਆਨ ਦੀ ਜਿਹੜੀ ਮੱਤ ਹੈ, ਜਿਹਨੂੰ ਕਹੇ ਮਨ ਜਾਣ ਸਭ ਬਾਤ, ਪਾਪ ਔਰ ਪੁੰਨ ਨੂੰ ਜਿਹੜਾ ਮਨ ਜਾਣਦਾ, ਜਿਹੜੀ ਬੁੱਧ ਮੱਤ ਪਾਪ ਪੁੰਨ ਨੂੰ ਸਮਝਦੀ ਹੈ ਬੇਸਿਕ ਤੌਰ ਤੇ, ਉਹ ਘਰ ਕੀ ਨਾਰ। ਮਨ ਜਾਣਤ ਸਭ ਬਾਤ, ਜਾਣਤੇ ਹੀ ਔਗਣ ਕਰੇ। ਜੋ ਸਾਨੂੰ ਖੁਦ ਜਾਣਕਾਰੀ ਹੈ ਵੀ ਆਹ ਚੀਜ਼ ਗਲਤ ਹੈ, ਠੀਕ ਹੈ, ਉਹ ਗਲਤ ਔਰ ਠੀਕ ਦਾ ਫੈਸਲਾ ਕਰਨ ਵਾਲੀ ਜਿਹੜੀ ਮੱਤ ਹੈ ਉਹ ਘਰ ਕੀ ਨਾਰ ਹੈ। ਉਹਨੂੰ ਤਿਆਗ ਕੇ ਹੀ ਅਸੀਂ ਔਗਣ ਕਰਦੇ ਹਾਂ। ਜਦੋਂ ਅਸੀਂ ਪੁੱਠਾ ਕੰਮ ਕਰਦੇ ਹਾਂ, ਉਸ ਮੱਤ ਦੀ ਅਣਦੇਖੀ ਕਰਕੇ ਪੁੱਠਾ ਕੰਮ ਕਰਦੇ ਹਾਂ। ਘਰ ਕੀ ਤਿਆਰ, ਘਰ ਕੀ ਆਵਾਜ਼, ਅੰਦਰੋਂ ਜਿਹੜੀ ਆਤਮਾ ਦੀ ਆਵਾਜ਼ ਆਈ ਹੈ, ਉਹਨੂੰ ਛੱਡ ਕੇ ਤਿਆਗਿਆ ਜਾਂਦਾ, ਦੂਜੇ ਦੀ ਕਹੀ ਹੋਈ ਗੱਲ ਅਨੁਸਾਰ ਚੱਲਦਾ। ਪਰ ਨਾਰੀ ਸਿਉ ਘਾਲੇ ਧੰਦਾ। ਮਨਮਤ ਜਿਹੜੀ ਹੈਗੀ ਹੈ, ਜਿੰਨੀਆਂ ਵੀ ਮਨਮੱਤਾਂ ਨੇ, ਇਹ ਪਰ ਨਾਰੀ ਨੇ। ਮੱਤ ਕਿਹਦੀ ਹੈ? ਜਿਹੜੀ ਗੁਰਮੱਤ ਹੈ ਉਹ ਤਾਂ ਹੈ ਘਰ ਕੀ ਨਾਰ। ਗੁਰਦੇਵ ਮਾਤਾ ਗੁਰਦੇਵ ਪਿਤਾ ਸਭ ਦਾ ਹੀ, ਗੁਰਦੇਵ ਮਾਤਾ ਗੁਰਦੇਵ ਪਿਤਾ। ਜਿਹੜੀ ਗੁਰ ਕੀ ਮੱਤ ਹੈ ਇਹ ਘਰ ਕੀ ਨਾਰ ਹੈ। ਗੁਰਬਾਣੀ ਵਾਲੀ ਜਿਹੜੀ ਵਿਚਾਰਧਾਰਾ ਹੈ, ਇਹ ਸਾਰਿਆਂ ਦੇ ਅੰਤਰਾਤਮਾ ਦੀ ਆਵਾਜ਼ ਹੈ, ਇਹ ਘਰ ਕੀ ਨਾਰ ਹੈ। ਜਦੋਂ ਇਹਨੂੰ ਛੱਡ ਦਿੰਦਾ ਤਾਂ ਮਨਮਤ ਧਾਰਨ ਕਰਦਾ, ਬਗਾਨੀ ਮੱਤ। ਮਨਮਤ ਬਗਾਨੀ ਮੱਤ ਹੈ, ਜਿਵੇਂ ਬੁੱਧ ਮੱਤ, ਜੈਨ ਮੱਤ, ਸਮਝੇ ਨਹੀਂ, ਕ੍ਰਿਸਚੀਅਨ ਮੱਤ, ਇਸਲਾਮ ਦੀ ਮੱਤ, ਉਹ ਕਿਸੇ ਸਨਾਤਨ ਮੱਤ ਕਿਸੇ ਵਿਅਕਤੀ ਦੀ ਮੱਤ ਹੈ। ਜਿਹੜੀ ਕਿਸੇ ਵਿਅਕਤੀ ਦੀ ਮੱਤ ਹੈ ਉਹ ਪਰਨਾਰੀ। ਸੱਚੀ ਮੱਤ ਹੈ ਜਿਹੜੀ, ਉਹਦੇ ਸਾਰੇ ਹੀ ਸਹਿਮਤ ਨੇ। ਸੱਚੀ ਮੱਤ ਘਰ ਕੀ ਨਾਰ ਹੈ, ਸਭ ਦੀ ਮੱਤ ਹੈ, ਸਭ ਦੀ ਮੱਤ। ਗੁਰਮਤ ਸਭ ਦੀ ਮੱਤ ਹੈ, ਕਿਸੇ ਇੱਕ ਵਿਅਕਤੀ ਦੀ ਮੱਤ ਨਹੀਂ। ਇਹਦੇ ਨਾਲ ਸਾਰੇ ਹੀ ਸਹਿਮਤ ਨੇ, ਸਾਰੀ ਦੁਨੀਆ ਹੀ ਸਹਿਮਤ ਹੋ ਜਾਂਦੀ ਹੈ। ਜਦ ਤੱਕ ਇਹਦੀ ਵਿਆਖਿਆ ਕਰਦੇ ਹਾਂ ਅਸੀਂ ਉਲਟ ਫੁਲਟ ਆਪਣੀ ਮਰਜ਼ੀ ਨਾਲ, ਇਹਨੂੰ ਅਸੀਂ ਗੁਰਮਤ ਨੂੰ ਅਰਥਾਉਣ ਵੇਲੇ ਆਪਣੀ ਮੱਤ ਬਣਾ ਦਿੰਦੇ ਹਾਂ, ਇਹ 'ਤੇ ਹੀ ਆਪਣਾ ਰੰਗ ਚਾੜ੍ਹ ਦਿੰਦੇ ਹਾਂ।
ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹੇ ਤੇਤੀ। ਆਪਣੀ ਆਪਣੀ ਬੁੱਧ ਅਨੁਸਾਰ ਜਦੋਂ ਅਸੀਂ ਸੱਚ ਦਾ ਬਿਆਨ ਕਰਦੇ ਹਾਂ ਤਾਂ ਉਹ ਆਪਣੀ ਆਪਣੀ ਮੱਤ, ਪਰਸਨਲ ਮੱਤ, ਬਗਾਨੀ ਮੱਤ ਬਣ ਜਾਂਦੀ ਹੈ। ਦੂਜਿਆਂ ਵਾਸਤੇ ਬਗਾਨੀ ਹੈ। ਅਸਲ 'ਚ ਭਰਮ ਗਿਆਨ ਦੇ ਵਿੱਚੋਂ ਜਿਹੜੀ ਪੈਦਾ ਹੋਈ ਹੋਈ ਮਨਮੱਤ ਹੈ, ਉਹ ਪਰਨਾਰੀ ਹੈ। ਆਪਣੀ ਮਨਮੱਤ ਵੀ ਪਰਨਾਰੀ ਹੋਈ ਹੈ, ਕਿਉਂਕਿ ਬਾਹਰੋਂ ਪ੍ਰਭਾਵਿਤ ਹੋ ਕੇ ਹੋਈ ਹੋਈ ਹੈ, Maya 'ਚੋਂ ਪ੍ਰਭਾਵਿਤ ਹੋਈ ਹੈ, ਚਾਹੇ ਉਹ ਮੋਹ 'ਚੋਂ ਪ੍ਰਭਾਵਿਤ ਹੋਈ ਹੋਈ ਹੈ ਗੱਲ, ਚਾਹੇ ਉਹ ਲੋਭ 'ਚੋਂ ਉਹਦਾ ਲੋਭ ਦਾ ਪ੍ਰਭਾਵ ਪਿਆ ਹੋਇਆ ਉਹ 'ਤੇ, ਉਹ ਪਰਨਾਰੀ ਬਣ ਜਾਂਦੀ ਹੈ। ਜਦੋਂ ਇਹਨਾਂ ਵਿਕਾਰਾਂ ਦਾ ਪ੍ਰਭਾਵ ਪੈ ਜਾਂਦਾ ਸੱਚੀ ਮੱਤ 'ਤੇ, ਫਿਰ ਉਹ ਪਰਨਾਰੀ ਬਣ ਜਾਂਦੀ, ਮਨਮੱਤ ਬਣ ਜਾਂਦੀ। ਹਾਂਜੀ।
ਘਰ ਕੀ ਨਾਰ ਤਿਆਗੈ ਅੰਧਾ।
ਘਰ ਕੀ ਨਾਰ ਅੰਨਾ ਹੈ ਜਿਹੜਾ ਸੱਚੀ ਗੱਲ ਤਿਆਗ ਦਿੰਦਾ। ਜਿਨ੍ਹਾਂ ਨੇ ਗੁਰਮਤਿ ਤਿਆਗੀ ਹੋਈ ਹੈ ਸਭ ਅੰਨੇ ਨੇ, ਤਾਂ ਹੀ ਅੰਨਾ ਬੋਲਾ, Maya ਧਾਰੀ ਅੰਨਾ ਬੋਲਾ। Maya ਦੇ ਪ੍ਰਭਾਵ ਦੇ ਵਿੱਚ ਜਿਹੜੇ ਆ ਕੇ ਅਸੀਂ ਮੱਤ ਛੱਡੀ ਹੋਈ ਹੈ ਗੁਰਮਤਿ, ਇਸੇ ਕਰਕੇ ਸਾਰੇ ਅੰਨੇ ਬੋਲੇ ਨੇ। Maya ਧਾਰੀ ਦਾ ਹੁੰਦਾ, Maya ਦਾ ਪ੍ਰਭਾਵ ਹੈ ਸਾਡੇ ਤੇ, Maya ਦੇ ਪ੍ਰਭਾਵ ਛੱਡੀ ਹੋਈ ਹੈ ਮੱਤ।
ਪਰ ਨਾਰੀ ਸਿਉ ਘਾਲੈ ਧੰਦਾ।
ਪਰ ਨਾਰੀ ਬਣ ਗਈ ਉਹ, ਆਪੋ ਆਪਣੀ ਬੁੱਧ ਬਣ ਗਈ।
ਘਾਲੈ ਧੰਦਾ।
ਹਾਂ, ਉਹਦੇ ਨਾਲ ਧਰਮ ਨੂੰ ਧੰਦਾ ਬਣਾ ਲਿਆ, ਧਰਮ ਧੰਦਾ ਬਣ ਗਿਆ। ਫਿਰ ਜਦ ਬਗਾਨੀ ਮੱਤ ਲੈ ਲਈ, ਗੁਰਮਤਿ ਛੱਡਤੀ, ਤਾਂ ਜਦ ਹੀ ਧਰਮ ਧੰਦਾ ਬਣ ਗਿਆ। ਜਦੇ golak ਆ ਗਈ ਗੁਰੂ ਦੇ ਵਿਚਾਲੇ ਔਰ ਸਿੱਖ ਦੇ ਵਿਚਾਲੇ golak ਆ ਗਈ। ਉਹਦੀ golak ਹੈ ਨਾ ਵਿਚਾਲੇ ਸਿੱਖ ਦੇ ਔਰ ਗੁਰੂ ਦੇ, ਉਹ ਪਰਨਾਰੀ ਗੋਲਕ ਆ ਗਈ ਨਾ ਵਿਚਾਲੇ, Maya ਆ ਗਈ ਨਾ, ਇਹ ਵਿਖਿਆਰੀ ਆ ਗਈ, ਇਸ ਨੂੰ ਵਿਖਿਆਰੀ ਕਹਿੰਦੇ। ਉਹ ਵਿਖਿਆ, ਉਹ ਮੰਗ ਸਵਾਰੇ ਵਿਖੇ ਕੋ।
ਵਿਖੇ ਕੋ।
Maya ਵਾਸਤੇ ਜਿੰਨੀ ਵੀ ਡੈਕੋਰੇਸ਼ਨ ਹੁੰਦੀ ਹੈ ਸਵੇਰ ਤੇ ਉੱਠ ਕੇ, ਜਿੰਨੇ ਵੀ ਉਹ ਰੁਮਾਲੇ ਰਮੂਲੇ ਤਹਾਂ ਲਾ ਕੇ ਕਰਦੇ ਨੇ, ਸਾਰਾ ਕੁਝ ਸਜਾਵਟ ਸਭ Maya ਵਾਸਤੇ। ਹੋਰ ਕਾਹਦੇ ਵਾਸਤੇ? Maya ਵਾਸਤੇ ਹੀ ਹੈ। ਲੋਕ ਆਉਂਦੇ ਨੇ, ਪ੍ਰਭਾਵਿਤ ਹੁੰਦੇ ਨੇ Maya ਤੋਂ। ਗੁਰਮਤਿ ਦੀ ਤਾਂ ਕੋਈ ਗੱਲ ਨਹੀਂ ਉੱਥੇ ਹੁੰਦੀ, ਗੁਰਮਤਿ ਦੀ ਵਿਆਖਿਆ ਹੀ ਨਹੀਂ ਹੁੰਦੀ ਅੰਦਰ। ਅੰਮ੍ਰਿਤਸਰ ਤਾਂ ਅੰਦਰ ਗੁਰਮਤਿ ਦੀ ਵਿਆਖਿਆ ਹੀ ਨਹੀਂ ਹੁੰਦੀ, ਫਿਰ ਉਹ ਕਾਹਦੇ ਵਾਸਤੇ ਹੈ ਉਹ ਸਾਰਾ ਕੁਝ ਸਜਾਵਟ? ਲੋਕ ਦੇਖਣਗੇ, ਪ੍ਰਭਾਵਿਤ ਹੋਣਗੇ, ਮੱਥਾ ਟੇਕਣਗੇ, Maya ਆਊਗੀ, ਬਸ ਹੋਰ ਤਾਂ ਕੁਝ ਨਹੀਂ ਇਹ ਤੋਂ ਜ਼ਿਆਦਾ ਉੱਥੇ। ਐਵੇਂ ਮੂਰਤੀ ਪੂਜਾ ਵਾਲੇ ਸੀ, ਉਹ ਕੀ ਕਰਦੇ ਸੀ? ਉਹਨਾਂ ਨੇ ਲੋਗਨ ਰਾਮ ਖਿਲਾਉਣਾ ਜਾਣਾ, ਧੋਤੀ ਟਿੱਕਾ, ਟਿੱਕਾ ਲਾਤਾ, ਧੋਤੀ ਪਾਤੀ ਮੂਰਤੀ ਦੇ, ਮਾਲਾ, ਬਾਣਾ, ਇਹ ਬਾਣਾ ਬਣਾ ਕੇ ਲੋਗਨ ਰਾਮ ਖਿਲਾਉਣਾ ਜਾਣਾ, ਖਿਲਾਉਣਾ ਸਜਾ ਕੇ ਰੱਖਤਾ, ਲੋਕ ਆਉਂਦੇ ਨੇ ਦੇਖਦੇ ਨੇ। ਇਹ ਘਰ ਕੀ ਨਾਰ ਨਹੀਂ ਹੈ, ਪਰ ਨਾਰੀ ਬਣ ਗਈ ਹੁਣ। ਇਸ ਕਰਕੇ ਕਹਿੰਦੇ ਮਰਿਆਦਾ ਆਪਣੀ ਆਪਣੀਆਂ ਗੁਰਦੁਆਰਿਆਂ 'ਚ ਆਪਣੀ ਆਪਣੀ ਮੱਤ, ਜਿੱਥੇ ਮਰਿਆਦਾ ਆ ਗਈ ਮੱਤ ਬਦਲ ਗਈ। ਉੱਥੇ ਮਰਿਆਦਾ ਰਹਿਤ ਦੇ ਉੱਤੇ ਜਾਂ ਮਰਿਆਦਾ ਦੀ ਚਾੜਤੀ ਨਾ, ਐ ਸਮਝ ਲਓ ਕਸਤੂਰੀ ਤੇ ਹਿੰਗ ਚਾੜਤੀ, ਜਿਹੜੀ ਕਸਤੂਰੀ ਤੇ ਹਿੰਗ ਕਹਿੰਦਾ ਨਾ ਫਰੀ ਚਾੜਤੀ, ਉਹਦੀ ਗੰਧ ਜਿਹੜੀ ਸੀ ਅੰਦਰੇ ਰਹਿ ਗਈ, ਹਿੰਗ ਦੀ ਗੰਧ ਫੈਲ ਗਈ। ਇਹ ਹਿੰਗ ਦੀ ਗੰਧ ਫੈਲ ਗਈ, ਕਸਤੂਰੀ ਦੀ ਗੰਧ ਰਹਿ ਗਈ। ਜੋ ਗੁਰਬਾਣੀ ਕਹਿ ਰਹੀ ਹੈ ਉਹ ਗੱਲ ਖਤਮ ਹੈ, ਜੋ ਪਰ ਉੱਥੇ ਅਰਦਾਸ ਹੋ ਰਹੀ ਹੈ ਸਾਰੀ ਉਹ ਕਾਹਦੀ ਹੈ? ਹਿੰਗ ਦੀ। ਹਿੰਗ ਦੀ ਫੈਲੀ ਹੋਈ ਹੈ ਉੱਥੇ ਸਮੈਲ ਸਾਰੀ, ਕਸਤੂਰੀ ਦੀ ਹੈ, ਗੁਰਮਤਿ ਦੀ ਨਹੀਂ ਹੈ ਸਮੈਲ। ਮੈਂ ਸਿੰਬਲ ਦਾ ਦਰਖਤ ਹੁੰਦਾ ਇੱਕ ਸਿੱਧਾ, ਬੜੇ ਲਾਲ ਲਾਲ ਫੁੱਲ ਹੁੰਦੇ ਨੇ ਉਹਦੇ 'ਚ, ਦੂਰੋਂ ਬੜੇ ਵਧੀਆ ਲੱਗਦੇ ਨੇ ਫੁੱਲ। ਦਰਖਤ ਵੀ ਉੱਚਾ ਹੁੰਦਾ, ਫੁੱਲ ਵੀ ਵੱਡਾ, ਕਾਫੀ ਵੱਡਾ ਹੁੰਦਾ। ਤੋਤਾ ਦੂਰੋਂ ਦੇਖਦਾ ਬੜਾ ਖੁਸ਼ ਹੁੰਦਾ ਵੀ ਉਹ ਜਿਹੜਾ ਦਰਖਤ ਆ ਨਾ, ਉਹ ਸਮਝਦਾ ਕਿਤੇ ਫਲੇ ਹੈ ਉਹਨੂੰ ਫੁੱਲ ਨੂੰ। ਕਈ ਫਲ ਵੀ ਹੁੰਦੇ ਆ ਰੰਗਦਾਰ, ਜਿਵੇਂ ਸਿਓ ਐ ਲਾਲ ਹੁੰਦੇ ਨੇ। ਉਹ ਕਹਿੰਦਾ ਚਲੋ ਵੀ ਉਹ ਦਰਖਤ ਦੇ ਉੱਤੇ ਕੁਛ ਖਾਣ ਨੂੰ ਮਿਲੂਗਾ ਵਧੀਆ। ਵੀ ਕਿਸਾਨ ਬੜਾ ਖੁਸ਼ ਹੋਇਆ ਸਿੰਬਲ ਨੂੰ ਦੇਖ ਕੇ ਤੋਤਾ।
ਅੰਤ ਕੀ ਬਾਰ ਮੁਆ ਲਪਟਾਨਾ।
ਬਸ ਸਿੰਬਲ ਦੇ ਦਰਖਤ ਤੇ ਜਦ ਆਇਆ ਤੇ ਕਿਹਾ ਉਹ ਤਾਂ ਖਾਣ ਵਾਲਾ ਹੈ ਹੀ ਨਹੀਂ ਸੀ, ਫਲ ਫਿੱਕੇ ਫੁੱਲ ਕੰਮ ਨਾ ਆਵੇ ਪੱਤ। ਐਸਾ ਹੀ Maya ਦੇ ਉੱਤੇ ਵਿਕਸਿਆ ਹੋਇਆ, ਐਵੇਂ ਹੀ Maya ਦੇ ਰੰਗ ਬਿਰੰਗੇ ਜਿਹੜੇ ਹੈ ਨਾ ਚੀਜ਼ਾਂ, ਇਹਦੇ ਤੇ ਤੋਤੇ ਆ ਕੇ, ਤੋਤੇ ਨੇ ਉਹ ਜਿਹੜੇ ਆਉਂਦੇ ਨੇ, ਤੋਤਾ ਹੀ ਆ ਸਕਦਾ, ਧੋਖਾ ਖਾ ਸਕਦਾ। ਸੂਆ ਅਨਪੜ੍ਹ ਹੈ ਨਾ ਸੂਆ, ਜਾਂ ਸੂਆ ਪੜ੍ਹ ਜਾ, ਇਸੇ ਨੂੰ ਪੜ੍ਹਾਇਆ ਤੋਤੇ ਨੂੰ ਹੈ, ਅਨਪੜ੍ਹ ਜਾਂ ਤੋਤਾ, ਫਿਰ ਤਾਂ ਉਹ ਜਿੰਨਾ ਚਿਰ ਤਾਂ ਗੁਰਬਾਣੀ ਪੜ੍ਹਦਾ ਨਹੀਂ ਤੋਤਾ, ਓਨਾ ਚਿਰ ਤਾਂ ਚਟਕ ਪਟਕ ਲੱਗਦੀ ਹੈ ਚੰਗੀ ਰੁਮਾਲਿਆਂ ਦੀ, ਉਹ ਜਿਹੜੇ ਲਟਕਦੇ ਨੇ ਸੋਨੇ ਦੇ ਲੱਗਦੇ ਨੇ ਵਧੀਆ। ਜਦ ਉਹ ਗੁਰਬਾਣੀ ਪੜ੍ਹ ਲੈਂਦਾ ਫੇਰ ਬੁਰਾ ਲੱਗਦਾ, ਓਹੋ, ਫਿਰ ਉਹਨੂੰ ਪਤਾ ਲੱਗਦਾ ਵੀ ਇਹ ਤਾਂ ਫਸਾਉਣ ਵਾਲੇ ਨੇ ਸਾਰੇ, ਇਹ ਤਾਂ ਸਾਰੀਆਂ ਗੱਲਾਂ ਬਕਬਕੀਆਂ ਨੇ।
ਇਹ ਤਾਂ ਫਲ ਫਿੱਕੇ ਨੇ, ਫੁੱਲਾਂ ਦਾ ਵੀ ਬਕਬਕਾ ਹੀ ਹੈ, ਜਿਹੜੇ ਰੰਗ ਰੂਪ ਹੈ ਬਕਬਕਾ ਸਾਰਾ ਹੀ ਹੈ। ਕੰਮ ਨਾ ਆਵੇ ਪੱਤ, ਇਹਦੀ ਜਿਹੜੀ ਇੱਜ਼ਤ ਹੈ ਨਾ ਇੱਥੇ ਦੀ ਜਿਹੜੀ ਇੱਜ਼ਤ ਹੈ, ਗਾਹਾਂ ਦਰਗਾਹ 'ਚ ਨਹੀਂ ਕੰਮ ਆਉਂਦੀ। ਜਿਹੜੇ ਹੈੱਡ ਗ੍ਰੰਥੀ ਬਣੇ ਬੈਠੇ ਨੇ, ਕੋਈ ਨਹੀਂ ਪੁੱਛਦਾ। ਦਰਗਾਹ 'ਚ ਨਹੀਂ ਇਹਨਾਂ ਦੀ ਪੁੱਛਿਆ, ਇੱਥੇ ਹੀ ਇੱਥੇ ਹੈ ਪਬਲਿਕ ਦੇ ਵਿੱਚ। ਇੱਥੇ ਕੀ ਹੈ? ਇੱਥੇ ਤਾਂ ਸਾਰਿਆਂ ਨੂੰ ਬ੍ਰਹਮ ਗਿਆਨੀ ਲੋਕ ਕਹੀ ਜਾਂਦੇ ਨੇ। ਇੱਥੇ ਤਾਂ ਬਗੈਰ ਹੋਰ ਕਿਹੜਾ ਨਹੀਂ ਸੰਤ, ਇਹਨਾਂ ਨੂੰ ਜ਼ਿਆਦਾ ਇੱਜ਼ਤ ਹੈ ਸੰਤਾਂ ਦੀ। ਜਿੱਥੇ ਕੱਲਾ ਸੰਤ ਬੈਠਾ ਹੁੰਦਾ ਉੱਥੇ ਹਜ਼ਾਰਾਂ ਲੱਖਾਂ ਆਦਮੀ ਇਕੱਠੇ ਹੋ ਜਾਂਦੇ ਨੇ। ਇਹ ਤਾਂ ਇੱਕ ਸਥਾਨ ਕਰਕੇ ਇਕੱਠੇ, ਜਥੇਦਾਰ ਨੂੰ ਇਹਨਾਂ ਗ੍ਰੰਥੀਆਂ ਨੂੰ ਬਾਹਰ ਬਿਠਾ ਦਿਓ, ਜੇ ਕੋਈ ਆ ਜਾਏ ਤਾਂ ਕਹਿ ਦਿਓ ਬਾਹਰ ਬੈਠ ਕੇ ਕਰਕੇ ਦਿਖਾਉਣ ਇਕੱਠ। ਉਹ ਤਾਂ ਜਗ੍ਹਾ ਨੂੰ ਲੋਕ ਜਾਂਦੇ ਨੇ, ਪ੍ਰਚਾਰ ਕੀਤਾ ਹੋਇਆ। ਉੱਥੇ ਤਾਂ ਕੋਈ ਬਹਿ ਜਾਏ, ਬਦਲਦੇ ਹੀ ਰਹਿੰਦੇ ਨੇ, ਉੱਥੇ ਦੁਨੀਆ ਨੇ ਆਉਣਾ ਹੀ ਹੈ। ਇਹਨਾਂ ਕਰਕੇ ਥੋੜ੍ਹੀ ਆਉਂਦਾ ਉੱਥੇ ਕੋਈ। ਇਹ ਇੱਜ਼ਤ ਆ ਨਾ ਜਿਹੜੀ, ਪੱਤ ਦਾ ਮਤਲਬ ਇੱਥੇ ਇੱਜ਼ਤ ਆਊਗੀ, ਪੱਤਾ ਨਹੀਂ ਆਉਂਦਾ। ਪੱਤ ਇੱਜ਼ਤ ਵੀ ਹੁੰਦੀ ਹੈ। ਆ ਜਿਹੜੀ ਇੱਥੇ ਦੀ ਪੱਤ ਆ ਨਾ ਇੱਜ਼ਤ, ਇਹ ਨਹੀਂ ਬਾਹਰ ਉੱਥੇ ਨਹੀਂ ਕੰਮ ਆਉਂਦੀ, ਕੋਈ ਨਹੀਂ ਪੁੱਛਦਾ। ਕਿਉਂਕਿ ਦਰਗਾਹ ਜੋ ਪੱਤ ਪਾਟੀ ਹੋਈ ਹੈ, ਵਿਚਾਲੇ golak ਨੇ ਪਾੜਤੀ ਨਾ, ਗੁਰਬਾਣੀ ਨਾ golak ਨੇ ਪਾੜਤੀ ਪੱਤ ਇਹਨਾਂ ਦੀ ਇੱਜ਼ਤ। ਗੱਲਾਂ ਹੋਰੇ ਕਰਦੇ ਨੇ ਗੁਰਬਾਣੀ ਤੋਂ ਉਲਟ, ਉੱਥੇ ਪੱਟ Maya ਨਾਲ, ਝੂਠੀ Maya ਨਾਲ ਜੁੜ ਗਏ, ਸੱਚ ਛੱਡਤਾ। ਝੂਠੀ Maya ਆਪ ਬੰਧਾਇਆ, ਆਪਣਾ ਆਪ ਬੰਨ ਲਿਆ ਝੂਠੀ Maya ਨਾਲ, ਸੱਚ ਤਿਆਗਤਾ। ਤੇ ਦਰਗਾਹ 'ਚ ਕਿਹਨੇ, ਸੱਚੀ ਦਰਗਾਹ 'ਚ ਕਿਹਨੇ ਪੁੱਛਣਾ? ਸੱਚੀ ਦਰਗਾਹ ਵਾਲਿਆਂ ਨੇ ਤਾਂ ਬਹੁਤ ਦੂਰੋਂ ਹੀ ਕਹਿ ਦੇਣਾ ਵੀ ਇਹਨਾਂ ਨੂੰ ਪਿੱਛੇ ਲੈ ਜਾਓ, ਪਿੱਛੇ ਹੀ ਲੈ ਜਾਓ ਇਹਨਾਂ ਨੂੰ, ਬਹੁਤ ਪਿੱਛੇ ਹੀ। ਦਰਗਾਹ ਸੁੱਟੀਏ ਬਾਹਰ ਬਾਹਰ, ਖੋਟੇ ਸੁੱਟੀਏ ਨਾ, ਹਾਂ, ਦਰਵਾਜ਼ੇ ਦੇ ਬਾਹਰ ਹੀ ਸੁੱਟ ਦਿੰਦੇ ਨੇ।
ਵਾਹ ਵਾਹ।
ਹਾਂਜੀ।
ਪਾਪੀ ਕਾ ਘਰ ਅਗਨੇ ਮਾਹੇ, ਜਲਤ ਰਹੈ ਮਿਟਵੇ ਕਬ ਨਾਹੀ।
ਪਾਪੀ ਕਾ ਘਰ ਅਗਨੇ ਮਾਹੇ, ਜਿਹੜੇ ਪਾਪੀ ਲੋਕ ਨੇ ਉਹਦਾ ਘਰ ਕੀ ਹੈ? Maya ਚ। ਅਗਨ ਕੀ ਹੈ? Maya. ਪਾਪ ਕਰਦੇ ਨੇ ਇਹ, ਗੁਰਬਾਣੀ 'ਚ ਕੁਛ ਲਿਖਿਆ ਹੋਇਆ, ਗਾਹਾਂ ਪ੍ਰਚਾਰ ਕੁਛ ਕਰਦੇ ਨੇ। ਗੁਰੂ ਦੀ ਗੱਲ ਨੂੰ ਲੁਕੋ ਕੇ ਜਿਨ੍ਹਾਂ ਨੇ ਹੋਰ ਹੋਰ ਪ੍ਰਚਾਰ ਕੀਤੇ ਨੇ, ਉਹ ਪਾਪ ਕੀਤਾ ਉਹਨਾਂ ਨੇ, ਅਪਰਾਧ ਕੀਤਾ ਉਹਨਾਂ ਨੇ। ਮਾਧੋ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥੈ ਦੀਨਾ, ਤਿਸ ਕੀ ਭਉ ਭਗਤ ਨਹੀਂ ਸਾਧੀ। ਉਹਦੀ ਭਉ ਭਗਤ ਛੱਡਤੀ, Maya ਦੀਆਂ ਗੱਲਾਂ ਕਰਨ ਲੱਗ ਗਏ, ਲੀਡਰਾਂ ਦੀਆਂ ਗੱਲਾਂ ਕਰਨ ਲੱਗ ਗਏ।
ਕੌਮ ਦੀਆਂ ਗੱਲਾਂ ਕਰਨ ਲੱਗ ਗਏ। ਇਹ ਤਾਂ ਹੋਰ ਹੀ ਗੱਲਾਂ ਕਰਨ ਲੱਗ ਗਏ ਤੁਸੀਂ। ਗੁਰਬਾਣੀ ਤਾਂ ਕੁਝ ਲਿਖਿਆ ਹੋਇਆ ਹੀ ਨਹੀਂ। ਗੁਰਬਾਣੀ ਦਾ ਤਾਂ ਮਤਲਬ ਹੀ ਨਹੀਂ ਇਹਦੇ ਨਾਲ ਕੋਈ, ਇਹਨਾਂ ਗੱਲਾਂ ਨਾਲ ਜਿਹੜੀਆਂ ਇਹ ਕਰਦੇ ਨੇ। ਦੂਰ ਦਾ ਵੀ ਵਾਸਤਾ ਨਹੀਂ ਇਹਨਾਂ ਗੱਲਾਂ ਨਾਲ ਗੁਰਬਾਣੀ ਦਾ। ਜਿਹੜੇ ਰਾਹ ਚੱਲ ਰਹੀ ਹੈ ਅੱਜ ਸਿੱਖੀ ਇਹਨਾਂ ਦੀ, ਉਹਦਾ ਦੂਰ ਦੂਰ ਦਾ ਵਾਸਤਾ ਨਹੀਂ ਗੁਰਬਾਣੀ ਨਾਲ ਕਿਤੇ। ਇਹਨਾਂ ਦੇ ਸਲਾਹ ਦੇਣ ਵਾਲੇ ਵੀ ਇਹੋ ਜਿਹੇ ਹੀ ਨੇ। ਹਾਂਜੀ।
ਪਾਪੀ ਕਾ ਘਰ ਅਗਨੀ ਅਗਨੇ ਮਾਹਿ।
ਪਾਪੀ ਕਾ ਘਰ ਅਗਨੇ ਮਾਹੇ, Maya ਦੇ ਵਿੱਚ ਨੇ ਸਾਰੇ ਪਾਪੀ ਇਹ।
ਜਲਤ ਰਹੈ ਮਿਟਵੈ ਕਬ ਨਾਹਿ।
ਆ ਜਿਹੜੇ ਬਜਟ ਨੇ ਪਾਪੇ ਹੈ। ਬਜਟ ਗੁਰਦੁਆਰੇ ਦਾ ਵੀ ਅਗਨੀ ਹੈ, ਬਜਟ ਸਰਕਾਰ ਦਾ ਵੀ ਅਗਨੀ ਹੈ। Maya ਅਗਨ ਸਭ ਇੱਕੋ ਜਿਹੀ। ਇਹ Maya 'ਚ ਇਹਨਾਂ ਦਾ ਸਾਰੀ ਧਿਆਨ ਸੁਰਤ Maya 'ਚ ਹੈ। ਘਰ ਹੁੰਦੀ ਹੈ ਸੁਰਤ, ਜਿੱਥੇ ਧਿਆਨ ਹੈ ਉੱਥੇ ਹੀ ਘਰ ਹੈ। ਜਦੋਂ ਧਿਆਨ ਸੱਚਖੰਡ ਚਲੇ ਗਿਆ, ਘਰ ਸੱਚਖੰਡ ਬਣ ਗਿਆ। ਜਿਹਦਾ ਧਿਆਨ Maya 'ਚ, ਉਹਦਾ Maya 'ਚ ਰਹਿ ਗਿਆ। ਸੱਚ ਨਾਲ ਧਿਆਨ ਜੁੜ ਗਿਆ, ਸੱਚਖੰਡ ਬਣ ਗਿਆ। Maya ਧਿਆਨ ਅਗਨ ਬਣ ਗਿਆ, ਅਗਨ ਸਾਗਰ ਬਣ ਗਿਆ। ਇਹਨਾਂ ਦਾ ਅਗਨ ਸਾਗਰ 'ਚ ਨਿਵਾਸ ਹੈ ਸਾਰਿਆਂ ਦਾ, Maya ਵਾਲਿਆਂ ਦਾ, Maya ਧਾਰੀਆਂ ਦਾ। ਪਾਪੀ ਕਾਹਦੇ ਨੇ? ਵਿਰੋਧ ਕਰਦੇ ਨੇ ਸੱਚ ਦਾ, ਹੁਕਮ ਦਾ ਵਿਰੋਧ ਕਰਦੇ ਨੇ। ਪਾਪੀ ਕਾ ਘਰ ਅਗਨੈ ਮਾਹੇ ਜਲਤ ਰਹੈ
ਜਲਤ ਰਹੈ ਮਿਟਵੈ ਕਭੀ ਨਾਹਿ।
ਅੰਦਰ ਇਹਨਾਂ ਦੇ ਹਮੇਸ਼ਾ ਹੀ ਤ੍ਰਿਸ਼ਨਾ ਦੀ ਅੱਗ ਜਲਦੀ ਰਹਿੰਦੀ ਹੈ। ਇੱਕ ਦੂਏ ਨਾਲ ਈਰਖਾ ਕਰ, ਈਰਖਾ ਦੀ ਭਾਂਬੜ ਬਲਦੇ ਰਹਿੰਦੇ ਨੇ। ਦ્વેਸ਼ ਅੰਦਰ ਹਰ ਵਕਤ ਸੁਲਗਦਾ ਰਹਿੰਦਾ। ਯਤਨ ਜਿੰਨੇ ਮਰਜ਼ੀ ਕਰ ਲੈਣ, ਉਹ ਅੱਗ ਨਹੀਂ ਮਿਟਦੀ ਇਹਨਾਂ ਦੇ ਅੰਦਰ। ਯਤਨ ਵੀ ਕਰਨ ਤਾਂ ਵੀ ਨਹੀਂ, ਉਹ ਜਿਹੜੀ ਜਲਨ ਹੈ ਨਾ, ਜਲਨ, ਉਹ ਬੁਝਦੀ ਨਹੀਂ, ਸ਼ਾਂਤ ਨਹੀਂ ਹੁੰਦੀ ਇਹਨਾਂ ਦੇ ਅੰਦਰ।